ਹੈਂ ਜੀਜੂ, ਦਿਨ ਕਿੰਨੇ ਬੋਰਿੰਗ ਚੱਲੀ ਜਾਂਦੇ ਆ, ਘਰੇ ਤਾਂ ਜੀ ਨਹੀਂ ਲੱਗਦਾ, ਆਪਾਂ ਕਿਤੇ ਘੁੰਮਣ ਚੱਲੀਏ?
ਹਾਂ ਯਾਰ ਭਾਜੀ, ਮੈਂ ਵੀ ਬੜੇ ਦਿਨਾਂ ਦਾ ਸੋਚੀ ਜਾਂਦਾ, ਚੱਲਦੇ ਆ ਫਿਰ ਕਿਤੇ ਘੁੰਮਣ ਯਾਰ।
ਮੇਰਾ ਵੀ ਪਲਾਨ ਹੈਗਾ ਵੀ ਕਿਤੇ ਨਾ ਕਿਤੇ ਚੱਲਦੇ ਆ, ਘੁੰਮ ਕੇ ਆਉਨੇ ਆ, ਨਾਲੇ ਇੰਨੇ ਨਾਲ ਮਨ ਨੂੰ ਸੰਤੁਸ਼ਟੀ ਮਿਲੂਗੀ। ਵੈਸੇ ਆਪਾਂ ਜਾਣਾ ਕਿੱਥੇ ਆ?
ਜਿੱਥੇ ਮਰਜ਼ੀ ਲੈ ਚੱਲੋ ਭਾਜੀ, ਪਰ ਦਿਲ ਨੂੰ ਸਕੂਨ ਮਿਲਣਾ ਚਾਹੀਦਾ।
ਪੇਪਰ ਹੋ ਜਾਂਦੇ ਦੀਪੂ ਦੇ, ਫਿਰ ਬਣਾਉਣੇ ਆ ਪਲਾਨ ਹੈ।
ਕਿਵੇਂ ਭਾਜੀ, ਕੋਈ ਬਣਿਆ ਫਿਰ ਪਲਾਨ ਜਾਣ ਦਾ?
ਨਹੀਂ ਯਾਰ ਅਰਪਣ, ਮੈਨੂੰ ਲੱਗਦਾ ਨਾ ਸਾਡੇ ਤੋਂ ਨਹੀਂ ਜਾਇਆ ਜਾਣਾ ਯਾਰ, ਸਾਡੇ ਕੋਲ ਤਾਂ ਇੱਕ ਮਿੰਟ ਦਾ ਵੀ ਟਾਈਮ ਹੈ ਨਹੀਂ, ਬਹੁਤ ਬਿਜੀ ਆ ਅਸੀਂ ਇਸ ਮਹੀਨੇ ਤਾਂ।
ਦੀਦੀ, ਤੁਸੀਂ ਕਹੋ ਨਾ ਭਾਜੀ ਨੂੰ ਚੱਲ ਵੜਨ।
ਮੈਂ ਬਥੇਰਾ ਕਿਹਾ ਇਹਨਾਂ ਨੂੰ, ਇਹ ਮੇਰੀ ਕਦੋਂ ਮੰਨਦੇ ਆ, ਤੈਨੂੰ ਪਤਾ ਤਾਂ ਹੈਗਾ। ਮੇਰੀ ਸੁਣ ਲਓ ਗੱਲ, ਐਵੇਂ ਵਾਧੂ ਦਾ ਫਾਲਤੂ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈ, ਨਹੀਂ ਆਪਣੇ ਕੋਲੇ ਵਾਧੂ ਪੈਸੇ। ਜਵਾਬ ਦੇ ਉਹਨਾਂ ਨੂੰ ਕਿਵੇਂ ਮਰਜ਼ੀ। ਹਾਂ, ਨਾਲੇ ਮੇਰਾ ਵਿੱਚ ਨਾਂ ਨਹੀਂ ਆਉਣਾ ਚਾਹੀਦਾ ਜਮਾਂ ਵੀ।
ਕਿਉਂ ਕੀਤਾ ਧੋਖਾ, ਇਹ ਜਵਾਬ ਸਾਨੂੰ ਚਾਹੀਦਾ।